ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੇ ਨਾਲ ਰਵਨੀਤ ਤੇ ਤੁਸੀਂ ਦੇਖ ਰਹੇ ਹੋ DDC online. ਦੱਸ ਦਈਏ ਕਿ ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰਜ਼ ਸਾਂਝਾ ਫਰੰਟ ਵੱਲੋਂ ਸੂਬੇ ਦੇ ਮੁਲਾਜ਼ਮ ਅਤੇ ਪੈਨਸ਼ਨਰਾਂ ਦੀਆਂ ਮੰਗਾਂ ਸੰਬੰਧੀ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਜਿਸ ਨੂੰ ਲੈ ਕੇ ਵਿਧਾਇਕ ਅਜੀਤ ਪਾਲ ਸਿੰਘ ਕੋਹਲੀ ਨੂੰ ਸਰਕਟ ਹਾਊਸ ਵਿਖੇ ਆਪਣਾ ਮੰਗ ਪੱਤਰ ਦਿੱਤਾ ਗਿਆ ਅਤੇ ਆਪਣੀਆਂ ਮੰਗਾਂ ਰੱਖੀਆਂ ਗਈਆਂ। ਵਿਧਾਇਕ ਅਜੀਤ ਪਾਲ ਸਿੰਘ ਕੋਹਲੀ ਨੇ ਪੈਨਸ਼ਨ ਯੂਨੀਅਨ ਦੀ ਸਾਰੇ ਅਹੁਦੇਦਾਰਾਂ ਨੂੰ ਆਸ਼ਵਾਸਨ ਦਿੱਤਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਕੋਲ ਤੁਹਾਡੀਆਂ ਮੰਗਾਂ ਦੀ ਪਹਿਲ ਦੇ ਆਧਾਰ ਤੇ ਲਾਗੂ ਕਰਾਂਗਾ।
ਹਾਂਜੀ ਐਮਐਲਏ ਸਾਹਿਬ, ਅੱਜ ਪੈਨਸ਼ਨ ਤੁਹਾਨੂੰ ਮਿਲਣ ਵਾਸਤੇ ਪਹੁੰਚੀ ਹੈ, ਕੀ ਕਾਰਨ?
ਅੱਜ ਪੰਜਾਬ ਮੁਲਾਜ਼ਮ ਤੇ ਪੈਨਸ਼ਨਰਜ਼ ਦਾ ਜਿਹੜਾ ਸਾਂਝਾ ਫਰੰਟ ਹੈ, ਉਹਨਾਂ ਨੇ ਆਪਣਾ ਮੈਮੋਰੈਂਡਮ ਦਿੱਤਾ ਹੈ ਤੇ ਅਸੀਂ ਬਹੁਤ ਹੀ ਜਲਦ ਸੀਐਮ ਸਾਹਿਬ ਨਾਲ ਜਿਹੜਾ ਹੈ ਇਸ਼ੂ ਟੇਕ ਅਪ ਕਰਕੇ ਇਹਨਾਂ ਦੀ ਜਿਹੜੀ ਹੈ ਇੱਕ ਮੀਟਿੰਗ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ।
ਸਰ, ਕੀ ਕੀ ਮੰਗਾਂ ਲੈ ਕੇ ਪਹੁੰਚੇ ਨੇ?
ਇਹਦਾ ਵੇਰੀਡ ਇੰਟਰਸਟ ਹੈਗੇ ਨੇ, ਬਹੁਤ ਅਲੱਗ-ਅਲੱਗ ਲੰਬਾ ਚਾਰਟਰ ਹੈਗਾ ਡਿਮਾਂਡਸ ਦਾ ਤੇ ਬਟ ਇਹ ਹੈ ਵੀ ਜਲਦੀ ਤੋਂ ਜਲਦੀ ਜਿਹੜਾ ਹੈ ਸਰਕਾਰ ਨੂੰ ਕਰ ਦੇਣਾ ਚਾਹੀਦਾ। So we are working on that.
ਕਹਿੰਦੇ ਨੇ ਕਿ ਸਾਡੀ ਕਾਫੀ ਦੇਰ ਤੋਂ, ਲੰਬੇ ਟਾਈਮ ਤੋਂ।
ਮੈਂ ਤੁਹਾਨੂੰ ਦੱਸਿਆ ਜੀ ਵੀ ਚਾਰਟਰ ਆਫ ਡਿਮਾਂਡਸ ਬੜਾ ਲੈਂਥੀ ਹੈ ਤੇ ਅਸੀਂ ਜਿਹੜਾ ਹੈ ਸਰਕਾਰ ਨਾਲ ਟੇਕ ਅਪ ਕਰਕੇ ਜਲਦੀ ਤੋਂ ਜਲਦੀ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
ਤੁਹਾਡੇ ਦੇ ਪੂਰਾ ਇਹਨਾਂ ਨੂੰ ਆਸ਼ਵਾਸਨ ਹੈ ਕਿ ਤੁਸੀਂ ਇਹਨਾਂ ਦੀ ਮੰਗਾਂ ਹੱਲ ਕਰਵਾਓਗੇ?
ਸਰ, ਮੈਂ ਬੱਚਾ ਇਹਨਾਂ ਦਾ ਤੇ ਆਪਣੇ ਵੱਲੋਂ ਮੈਂ ਕਿਹਾ ਵੀ 24 ਤਰੀਕ ਨੂੰ ਸਾਡਾ ਸੈਸ਼ਨ ਜਿਹੜਾ ਹੈਗਾ, ਸ਼ਾਮ ਨੂੰ ਮੈਂ ਸੀਐਮ ਸਾਹਿਬ ਨਾਲ ਗੱਲ ਕਰਕੇ ਜ਼ਰੂਰ ਇਹਨਾਂ ਨੂੰ ਜਿਹੜਾ ਹੈ ਇੰਟੀਮੇਸ਼ਨ ਦੇ ਦਿਆਂਗਾ ਮੀਟਿੰਗ ਦੀ।
ਹਾਂਜੀ ਸਰ, ਇਹ ਇੱਕ ਪਾਸੇ ਤੁਸੀਂ ਮੰਤਰੀ ਡਾਕਟਰ ਬਲਬੀਰ ਦੇ ਘਰ ਦੇ ਅੱਗੇ ਗਏ ਤੇ ਮੰਗ ਪੱਤਰ ਦੇਣ ਵਾਸਤੇ, ਤੇ ਇੱਥੇ ਪਹੁੰਚੇ ਹੋ ਤੇ ਕੀ ਗੱਲਬਾਤ ਹੋਈ ਹੈ ਉਹਨਾਂ ਅਜੀਤਪਾਲ ਸਿੰਘ ਕੋਹਲੀ ਨਾਲ?
ਇੱਥੇ ਜੀ ਉਹ ਜਿਹੜਾ ਪੰਜਾਬ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਅਸੀਂ ਸਾਰੇ ਪੰਜਾਬ 'ਚ ਐਮਐਲਏਆਂ ਦੇ ਘਰਾਂ ਵਿੱਚ ਜਾ ਕੇ ਉਹਨਾਂ ਨੂੰ ਮੰਗ ਪੱਤਰ ਦੇ ਰਹੇ ਆ। ਡਾਕਟਰ ਬਲਵੀਰ ਉਹਨਾਂ ਨੂੰ ਦਿੱਤਾ ਹੈ, ਉਸ ਤੋਂ ਪਹਿਲਾਂ ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਜੀ ਨੇ ਦੇ ਕੇ ਆਏ ਆ। ਹੁਣ ਸਰਦਾਰ ਅਜੀਤਪਾਲ ਸਿੰਘ ਕੋਹਲੀ ਜੀ ਨੇ ਸਰਕਟ ਹਾਊਸ ਕਿਹਾ ਸੀ ਵੀ ਆ ਜਾਓ, ਮੈਂ ਉੱਥੇ ਆ ਰਿਹਾ। ਇੱਥੇ ਇਹਨਾਂ ਨੂੰ ਮੰਗ ਪੱਤਰ ਦਿੱਤਾ ਤੇ ਇਹਨਾਂ ਨੇ ਮੰਗ ਪੱਤਰ ਸਾਰਾ ਪੜ੍ਹਿਆ ਔਰ ਯਕੀਨ ਦਿਵਾਇਆ ਵੀ ਮੇਰੇ ਬਜ਼ੁਰਗ ਨੇ ਸਾਰੇ ਪੈਨਸ਼ਨਰ ਤੇ ਮੇਰਾ ਪਰਿਵਾਰਕ ਸੰਬੰਧ ਹੈ ਤੇ ਮੈਂ ਸੀਐਮ ਸਾਹਿਬ ਨਾਲ ਗੱਲ ਕਰਾਂਗਾ ਤੇ ਮੈਂ ਵਿੱਤ ਮੰਤਰੀ ਸਰਦਾਰ ਚੀਮਾ ਜੀ ਨਾਲ ਗੱਲ ਕਰਾਂਗਾ ਤੇ ਜਿਹੜੀ ਤੁਹਾਡੀ ਮੀਟਿੰਗ ਜਲਦੀ ਫਿਕਸ ਕਰਾਵਾਂਗਾ, ਤੁਹਾਡੇ ਮਸਲੇ ਜਿਹੜੇ ਅਸੀਂ ਛੇਤੀ ਪਹਿਲ ਦੇ ਆਧਾਰ ਤੇ ਹੱਲ ਕਰਾਵਾਂਗੇ।
ਕਿਸ ਤਰ੍ਹਾਂ ਲੱਗਿਆ ਕਿ ਅੱਜ ਐਮਐਲਏ ਸਾਹਿਬ ਨੇ ਤੁਹਾਡੇ ਨਾਲ ਬੈਠ ਕੇ ਮੀਟਿੰਗ ਕੀਤੀ ਤੇ ਆਪਣੀ?
ਨਹੀਂ, ਜਿਹੜਾ ਕੋਹਲੀ ਪਰਿਵਾਰ ਹੈਗਾ ਜੀ, ਸਿਆਸਤ 'ਚ ਇਹਨਾਂ ਨੂੰ ਕੁਦਰਤ ਦੀ ਦੇਣ ਹੈ। ਵੱਡੇ ਕੋਹਲੀ ਸਾਹਿਬ ਸਰਦਾਰ ਸਰਦਾਰਾ ਸਿੰਘ ਜੀ ਕੋਹਲੀ, ਉਹਨਾਂ ਦੇ ਅੱਗੇ ਬੇਟੇ ਸਰਦਾਰ ਸੁਰਜੀਤ ਸਿੰਘ ਜੀ ਕੋਹਲੀ, ਅੱਗੇ ਉਹਨਾਂ ਦਾ ਬੱਚਾ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ। ਇਹ ਤਾਂ ਇਹਨਾਂ ਦੀ ਪਹਿਲੀ ਗੱਲ ਹੈ ਨਾ ਜੀ, ਜਾਂ ਮਾਨ ਸਤਿਕਾਰ ਪਿਆਰ ਨਾਲ ਗੱਲ ਕਰਨੀ, ਅਗਲੇ ਨੂੰ ਚਾਹ ਪਾਣੀ ਪਿਲਾਉਣਾ ਔਰ ਕੰਮ ਵੀ ਅਗਲੇ ਦਾ ਕਰਨਾ, ਇਹ ਤਾਂ ਇਹਨਾਂ ਨੂੰ ਭਾਗਾਂ 'ਚ ਮਿਲਿਆ ਹੋਇਆ ਜੀ ਇਹਨੂੰ।
ਤੁਸੀਂ ਖੁਸ਼ ਹੋ ਆਸ਼ਵਾਸਨ ਤੋਂ?
ਨਹੀਂ, ਸਾਡੇ ਸਾਰੇ ਬੰਦੇ ਖੁਸ਼ ਹੈ ਜੀ। ਅਸੀਂ ਚਾਰ ਜਥੇਬੰਦੀਆਂ, ਪੰਜਾਬ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਪਟਿਆਲਾ, ਜਿਹੜਾ ਸਦਭਾਵਨਾ ਹਸਪਤਾਲ ਦੇ ਨਾਲ ਦਾਸ ਉਹਦਾ ਮੁੱਖ ਸੇਵਾਦਾਰ ਹੈ, ਗੁਰਦੀਪ ਸਿੰਘ ਵਾਲੀਆ ਮੇਰਾ ਨਾਂ ਹੈ। ਉਸ ਤੋਂ ਬਾਅਦ ਪੰਜਾਬ ਪੁਲਿਸ ਪੈਨਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸੁਖਵਿੰਦਰ ਸਿੰਘ ਸੈਣੀ, ਜਿਹੜੇ ਪਟਿਆਲੇ ਦੇ ਵੀ ਪ੍ਰਧਾਨ ਨੇ, ਪੰਜਾਬ ਦੇ ਪ੍ਰਧਾਨ ਨੇ, ਧਨਵੰਤ ਸਿੰਘ ਭੱਠਲ ਬਿਜਲੀ ਬੋਰਡ, ਜਗਮੇਲ ਸਿੰਘ ਪੰਜਾਬ ਜੇਲ੍ਹ ਡਿਪਾਰਟਮੈਂਟ ਦੇ ਪੈਨਸ਼ਨਰਾਂ ਦੇ ਪ੍ਰਧਾਨ ਨੇ। ਸਾਡੇ ਸਾਰੇ ਮੈਂਬਰ, ਸਾਡੇ ਆਗੂ, ਸਾਡੇ ਜਿੰਨੇ ਲੀਡਰ ਨੇ, ਸਾਰੇ ਖੁਸ਼ ਨੇ ਉਹਨਾਂ ਦੀ ਗੱਲਬਾਤ ਤੋਂ ਔਰ ਲੀਡਰ ਦੀ ਗੱਲਬਾਤ ਤੋਂ ਪਤਾ ਲੱਗ ਜਾਂਦਾ। ਔਰ ਉਹ ਕੋਹਲੀ ਸਾਹਿਬ ਨੂੰ ਅਸੀਂ ਮਿਲਦੇ ਰਹਿੰਦੇ ਹਾਂ ਜਦੋਂ ਕੋਈ ਕੰਮ ਵਗੈਰਾ ਹੁੰਦਾ। ਉਹ ਸਾਡਾ ਬਜ਼ੁਰਗਾਂ ਵਾਂਗੂ ਸਤਿਕਾਰ ਕਰਦੇ ਨੇ, ਸਾਡੇ ਬੱਚੇ ਨੇ ਔਰ ਕੰਮ ਕਰਾ ਕੇ ਹਟਣਗੇ ਜੀ, ਸਾਨੂੰ ਯਕੀਨ ਆ ਪੂਰਾ।